ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aapkinews। Aapkinews 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਸ਼ਮੀ ਕੁਮਾਰ। ਦੋਸਤੋ, ਮੈਂ ਇੱਕ ਵੀਡੀਓ ਦੇਖੀ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਮੈਂ ਕਿਹਾ ਕਿ ਮੈਂ ਯਾਰਾਂ ਦੋਸਤਾਂ, ਭੈਣ ਭਰਾਵਾਂ ਨੂੰ ਉਹ ਵੀਡੀਓ ਦਿਖਾਈ ਜਾਵੇ ਕਿ ਉਹਨਾਂ ਨੂੰ ਵੀ ਬਹੁਤ ਕੁਛ ਉਸ ਵੀਡੀਓ ਤੋਂ ਸਿੱਖਣ ਨੂੰ ਮਿਲ ਸਕਦਾ ਹੈ। ਜਿਹੜਾ ਸਮਾਨ ਆਪਾਂ ਕਬਾੜ 'ਚ ਆਪਾਂ ਵੇਚ ਦਿੰਦੇ ਹਾਂ ਜਾਂ ਸੁੱਟ ਦਿੰਦੇ ਹਾਂ, ਉਸ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਸਕਦਾ ਹੈ ਕਿ ਉਹ ਵੀਡੀਓ ਦੇ ਵਿੱਚ ਕੀ ਹੈ, ਜਿਹੜਾ ਕੱਚ ਹੈ, ਉਹ ਕੱਚ ਆਪਣੇ ਘਰਾਂ ਬੋਤਲਾਂ, ਗਲਾਸ ਜਾਂ ਦੁਕਾਨਾਂ 'ਤੇ, ਫੈਕਟਰੀਆਂ 'ਚ ਜਿਹੜਾ ਕੱਚ ਹੈ, ਉਹ ਆਪਾਂ ਸੁੱਟ ਵੀ ਦਿੰਦੇ ਹਾਂ ਅਤੇ ਕਬਾੜੀਆਂ ਨੂੰ ਵੇਚ ਵੀ ਦਿੰਦੇ ਹਾਂ ਅਤੇ ਉਹ ਕਬਾੜੀਏ ਫੈਕਟਰੀਆਂ ਵਾਲੇ ਉਹਨਾਂ ਕੋਲ ਖਰੀਦ ਕੇ, ਉਹ ਉਹਨਾਂ ਦੀ ਧੁਲਾਈ ਕਰਕੇ ਅਤੇ ਉਹਨਾਂ ਦਾ ਸਮਾਨ ਕੀ ਕੀ ਬਣਾਉਂਦੇ ਆ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਹਦੇ ਵਿੱਚ ਕਿ ਲੇਡੀ ਦਾ ਜਿਹੜਾ ਗਹਿਣਾ ਹੈ, ਉਹ ਹੈ ਚੂੜੀਆਂ, ਕਿ ਚੂੜੀਆਂ ਬਣਾਈਆਂ ਜਾ ਰਹੀਆਂ, ਕਿ ਚੂੜੀਆਂ ਕਿਸ ਤਰ੍ਹਾਂ ਬਣਾਈਆਂ ਜਾ ਰਹੀਆਂ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੇ ਤੁਸੀਂ ਇਹ ਵੀਡੀਓ ਪੂਰੀ ਤਰ੍ਹਾਂ ਦੇਖੋ ਔਰ ਤੁਸੀਂ ਵੀ ਸਿੱਖੋ ਔਰ ਭੈਣ ਭਰਾਵਾਂ ਨੂੰ, ਯਾਰ ਦੋਸਤਾਂ ਨੂੰ ਤੁਸੀਂ ਵੀ ਅਗਾਂਹ ਪਹੁੰਚਾਓ। ਤੁਸੀਂ ਦੇਖਦੇ ਰਹੋ aapkinews। ਫੇਸਬੁੱਕ ਚੈਨਲ ਨੂੰ ਫੋਲੋ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਤੁਸੀਂ ਹੋਰ ਵੀਡੀਓ ਦੇਖ ਸਕੋ। ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aapkinews। Aapkinews 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਸ਼ਮੀ ਕੁਮਾਰ। ਦੋਸਤੋ, ਮੈਂ ਇੱਕ ਵੀਡੀਓ ਦੇਖੀ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਮੈਂ ਕਿਹਾ ਕਿ ਮੈਂ ਯਾਰਾਂ ਦੋਸਤਾਂ, ਭੈਣ ਭਰਾਵਾਂ ਨੂੰ ਉਹ ਵੀਡੀਓ ਦਿਖਾਈ ਜਾਵੇ ਕਿ ਉਹਨਾਂ ਨੂੰ ਵੀ ਬਹੁਤ ਕੁਛ ਉਸ ਵੀਡੀਓ ਤੋਂ ਸਿੱਖਣ ਨੂੰ ਮਿਲ ਸਕਦਾ ਹੈ। ਜਿਹੜਾ ਸਮਾਨ ਆਪਾਂ ਕਬਾੜ 'ਚ ਆਪਾਂ ਵੇਚ ਦਿੰਦੇ ਹਾਂ ਜਾਂ ਸੁੱਟ ਦਿੰਦੇ ਹਾਂ, ਉਸ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਸਕਦਾ ਹੈ ਕਿ ਉਹ ਵੀਡੀਓ ਦੇ ਵਿੱਚ ਕੀ ਹੈ, ਜਿਹੜਾ ਕੱਚ ਹੈ, ਉਹ ਕੱਚ ਆਪਣੇ ਘਰਾਂ ਬੋਤਲਾਂ, ਗਲਾਸ ਜਾਂ ਦੁਕਾਨਾਂ 'ਤੇ, ਫੈਕਟਰੀਆਂ 'ਚ ਜਿਹੜਾ ਕੱਚ ਹੈ, ਉਹ ਆਪਾਂ ਸੁੱਟ ਵੀ ਦਿੰਦੇ ਹਾਂ ਅਤੇ ਕਬਾੜੀਆਂ ਨੂੰ ਵੇਚ ਵੀ ਦਿੰਦੇ ਹਾਂ ਅਤੇ ਉਹ ਕਬਾੜੀਏ ਫੈਕਟਰੀਆਂ ਵਾਲੇ ਉਹਨਾਂ ਕੋਲ ਖਰੀਦ ਕੇ, ਉਹ ਉਹਨਾਂ ਦੀ ਧੁਲਾਈ ਕਰਕੇ ਅਤੇ ਉਹਨਾਂ ਦਾ ਸਮਾਨ ਕੀ ਕੀ ਬਣਾਉਂਦੇ ਆ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਹਦੇ ਵਿੱਚ ਕਿ ਲੇਡੀ ਦਾ ਜਿਹੜਾ ਗਹਿਣਾ ਹੈ, ਉਹ ਹੈ ਚੂੜੀਆਂ, ਕਿ ਚੂੜੀਆਂ ਬਣਾਈਆਂ ਜਾ ਰਹੀਆਂ, ਕਿ ਚੂੜੀਆਂ ਕਿਸ ਤਰ੍ਹਾਂ ਬਣਾਈਆਂ ਜਾ ਰਹੀਆਂ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੇ ਤੁਸੀਂ ਇਹ ਵੀਡੀਓ ਪੂਰੀ ਤਰ੍ਹਾਂ ਦੇਖੋ ਔਰ ਤੁਸੀਂ ਵੀ ਸਿੱਖੋ ਔਰ ਭੈਣ ਭਰਾਵਾਂ ਨੂੰ, ਯਾਰ ਦੋਸਤਾਂ ਨੂੰ ਤੁਸੀਂ ਵੀ ਅਗਾਂਹ ਪਹੁੰਚਾਓ। ਤੁਸੀਂ ਦੇਖਦੇ ਰਹੋ aapkinews। ਦੋਸਤੋ, ਮੇਰੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਤੁਸੀਂ ਹੋਰ ਵੀਡੀਓ ਦੇਖ ਸਕੋ। ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aapkinews। Aapkinews 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਸ਼ਮੀ ਕੁਮਾਰ। ਦੋਸਤੋ, ਮੈਂ ਇੱਕ ਵੀਡੀਓ ਦੇਖੀ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਤੇ ਮੈਂ ਕਿਹਾ ਕਿ ਮੈਂ ਯਾਰਾਂ ਦੋਸਤਾਂ, ਭੈਣ ਭਰਾਵਾਂ ਨੂੰ ਉਹ ਵੀਡੀਓ ਦਿਖਾਈ ਜਾਵੇ ਕਿ ਉਹਨਾਂ ਨੂੰ ਵੀ ਬਹੁਤ ਕੁਛ ਉਸ ਵੀਡੀਓ ਤੋਂ ਸਿੱਖਣ ਨੂੰ ਮਿਲ ਸਕਦਾ ਹੈ। ਜਿਹੜਾ ਸਮਾਨ ਆਪਾਂ ਕਬਾੜ 'ਚ ਆਪਾਂ ਵੇਚ ਦਿੰਦੇ ਹਾਂ ਜਾਂ ਸੁੱਟ ਦਿੰਦੇ ਹਾਂ, ਉਸ ਤੋਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲ ਸਕਦਾ ਹੈ ਕਿ ਉਹ ਵੀਡੀਓ ਦੇ ਵਿੱਚ ਕੀ ਹੈ, ਜਿਹੜਾ ਕੱਚ ਹੈ, ਉਹ ਕੱਚ ਆਪਣੇ ਘਰਾਂ ਬੋਤਲਾਂ, ਗਲਾਸ ਜਾਂ ਦੁਕਾਨਾਂ 'ਤੇ, ਫੈਕਟਰੀਆਂ 'ਚ ਜਿਹੜਾ ਕੱਚ ਹੈ, ਉਹ ਆਪਾਂ ਸੁੱਟ ਵੀ ਦਿੰਦੇ ਹਾਂ ਤੇ ਕਬਾੜੀਆਂ ਨੂੰ ਵੇਚ ਵੀ ਦਿੰਦੇ ਹਾਂ ਤੇ ਉਹ ਕਬਾੜੀਏ ਫੈਕਟਰੀਆਂ ਵਾਲੇ ਉਹਨਾਂ ਕੋਲ ਖਰੀਦ ਕੇ, ਉਹ ਉਹਨਾਂ ਦੀ ਢਲਾਈ ਕਰਕੇ ਤੇ ਉਹਨਾਂ ਦਾ ਸਮਾਨ ਕੀ ਕੀ ਬਣਾਉਂਦੇ ਆ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਹਦੇ ਵਿੱਚ ਕਿ ਲੇਡੀ ਦਾ ਜਿਹੜਾ ਗਹਿਣਾ ਹੈ, ਉਹ ਹੈ ਚੂੜੀਆਂ, ਕਿ ਚੂੜੀਆਂ ਬਣਾਈਆਂ ਜਾ ਰਹੀਆਂ, ਕਿ ਚੂੜੀਆਂ ਕਿਸ ਤਰ੍ਹਾਂ ਬਣਾਈਆਂ ਜਾ ਰਹੀਆਂ, ਉਹ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੇ ਦੋਸਤੋ, ਮੇਰੇ ਫੇਸਬੁੱਕ ਚੈਨਲ ਨੂੰ ਫੋਲੋ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਤੁਸੀਂ ਹੋਰ ਵੀਡੀਓ ਦੇਖ ਸਕੋ। ਧੰਨਵਾਦ।